ਭੰਡਾਰੀ ਪੁੱਲ ਤੋਂ ਭਾਜਪਾ ਦੇ ਖਿਲਾਫ ਆਮ ਆਦਮੀ ਪਾਰਟੀ ਵੱਲੋਂ ਕੱਢਿਆ ਗਿਆ ਕੈਂਡਲ ਮਾਰਚ। ਹਰਿਆਣਾ ਦੇ ਵਿੱਚ ਇੱਕ ਆਫਿਸਰ ਵੱਲੋਂ ਆਤਮ ਹੱਤਿਆ ਕੀਤੀ ਗਈ ਹੈ ਅਤੇ ਉਸ ਨੂੰ ਲੈ ਕੇ ਹੀ ਅੱਜ ਅੰਮ੍ਰਿਤਸਰ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਭਾਜਪਾ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉਸ ਨੂੰ ਲੈ ਕੇ ਮੰਤਰੀ ਹਰਭਜਨ ਸਿੰਘ ਈਟੀਓ ਵੀ ਪਹੁੰਚੇ। ਦਿਨ ਐਤਵਾਰ, 10 ਤਰੀਕ, ਸਮਾਂ ਤਕਰੀਬਨ 6:50 ਮਿੰਟ ਦੀਆਂ ਇਹ ਤਸਵੀਰਾਂ ਨੇ। ਆਓ ਸੁਣਾਉਂਦੇ ਹਾਂ ਕੀ ਕਹਿਣਾ ਹੈ।
ਦੇਖੋ, ਸੀਨੀਅਰ ਆਈਪੀਐਸ ਅਧਿਕਾਰੀ ਵਾਈ ਪੂਰਨ ਕੁਮਾਰ ਜੀ, ਜਿਨ੍ਹਾਂ ਨੇ ਪਿਛਲੇ ਦਿਨੀਂ ਬਹੁਤ ਦੁਖੀ ਹੋ ਕੇ, ਕਿਉਂਕਿ ਉਹਨਾਂ ਦੇ ਨਾਲ ਬਹੁਤ ਜ਼ਿਆਦਾ ਡਿਸਕ੍ਰਿਮੀਨੇਸ਼ਨ, ਕਾਸਟ ਬੇਸਡ ਡਿਸਕ੍ਰਿਮੀਨੇਸ਼ਨ ਹੋਇਆ। ਇੱਕ ਬੜੇ ਓਨੈਸਟ ਆਫੀਸਰ, ਬੜੇ ਸੀਨੀਅਰ ਆਈਪੀਐਸ ਅਧਿਕਾਰੀ, ਉਹਨਾਂ ਦੇ ਨਾਲ ਹਰਿਆਣੇ ਕੇਡਰ ਦੇ, ਉਹਨਾਂ ਦੇ ਨਾਲ ਉਹਨਾਂ ਨੇ ਦੁਖੀ ਹੋ ਕੇ ਹਰਾਸਮੈਂਟ ਤੋਂ, ਕਿਉਂਕਿ ਉਹਨਾਂ ਦੀ ਐਕਸਪਲੋਇਟੇਸ਼ਨ ਬਹੁਤ ਹੋਈ, ਉਹਨਾਂ ਨੇ ਸੁਸਾਈਡ ਕਮਿਟ ਕੀਤਾ। ਅੱਜ ਅਸੀਂ ਇਸ ਵਿਰੋਧ ਦੇ ਵਿੱਚ ਇੱਥੇ ਕੈਂਡਲ ਮਾਰਚ ਕਰ ਰਹੇ ਹਾਂ ਔਰ ਜੋ ਇਨਵੈਸਟੀਗੇਸ਼ਨਸ ਨੇ, ਜੋ ਉਹਨਾਂ ਦੀ ਧਰਮ ਸੁਪਤਨੀ ਅਮਨੀਤ ਕੌਰ ਨੇ ਇਲਜ਼ਾਮ ਲਾਏ ਨੇ, ਜੋ ਐਫਆਈਆਰ ਦੇ ਵਿੱਚ ਉਹਨਾਂ ਸੋਧ ਦੀ ਮੰਗ ਕੀਤੀ ਆ, ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਜਿਹੜਾ ਆ ਇਨਸਾਫ ਜਿਹੜਾ ਆ ਉਹ ਦਿੱਤਾ ਜਾਵੇ।
ਸਰ, ਜਿੰਨਾ ਤੱਕ ਉਹਦੀ ਪਤਨੀ ਨੇ ਕਿਹਾ, ਜਿੰਨਾ ਤੱਕ ਇਨਸਾਫ ਨਹੀਂ ਮਿਲਦਾ, ਤਦ ਤੱਕ ਉਹਨਾਂ ਦਾ ਮ੍ਰਿਤਕ ਦੇਹ ਦਾ
ਹਾਂ, ਦੇਖੋ, ਰੋਜ਼ ਅੱਜ ਵੀ ਡੈੱਡ ਬੋਡੀ ਉਵੇਂ ਹੀ ਆ, ਉਹ ਇਨਸਾਫ ਦੀ ਮੰਗ ਕਰ ਰਹੇ ਨੇ ਔਰ ਮੈਂ ਸਮਝਦਾ ਕਿ ਜਿਹੜੇ ਐਸਪੀ ਰੋਹਤਕ ਨੇ ਔਰ ਡੀਜੀਪੀ ਹਰਿਆਣਾ ਨੇ, ਉਹਨਾਂ ਨੂੰ ਇਮੀਡੀਏਟਲੀ ਐਫਆਈਆਰ ਦੇ ਵਿੱਚ ਸ਼ਾਮਲ ਕਰਨਾ ਚਾਹੀਦਾ ਹੈ ਔਰ ਜਿਹੜੀ ਡਿਟੇਲਡ ਇਨਵੈਸਟੀਗੇਸ਼ਨ ਇਸ ਚੀਜ਼ ਦੀ ਕਰਵਾਉਣੀ ਚਾਹੀਦੀ ਹੈ।
ਪੰਜਾਬ ਸਰਕਾਰ ਦੇ ਨਾਲ ਗੱਲਬਾਤ
ਗੱਲਬਾਤ ਕਰੇਗੀ ਜੀ ਪੰਜਾਬ ਸਰਕਾਰ?
ਦੇਖੋ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ, ਸਾਡੇ ਕਈ ਮੰਤਰੀ ਸਾਹਿਬਾਨ ਉੱਥੇ ਪਹੁੰਚੇ ਨੇ। ਅਸੀਂ ਪਰਿਵਾਰ ਦੇ ਨਾਲ ਪੂਰੀ ਤਰ੍ਹਾਂ ਡਟ ਕੇ ਖੜ੍ਹੇ ਹਾਂ ਔਰ ਜੋ ਵੀ ਕੁਝ ਸਾਨੂੰ ਲੋੜ ਪਈ, ਚਾਹੇ ਉਹ ਅਦਾਲਤੀ ਲੜਾਈ ਹੋਵੇ, ਚਾਹੇ ਉਹ ਸੜਕਾਂ ਤੇ ਲੜਾਈ ਹੋਵੇ, ਅਸੀਂ ਵਾਈ ਪੂਰਨ ਕੁਮਾਰ ਜੀ ਵਾਸਤੇ ਲੜਾਂਗੇ।
ਪਰਿਵਾਰ ਦੀਆਂ ਕੁਝ ਡਿਮਾਂਡਸ ਹੈਗੀਆਂ ਨੇ ਸਰਕਾਰ 'ਚ ਰੱਖੀਆਂ ਜੀ?
ਉਹ ਪੂਰੀਆਂ ਕੀਤੇ ਜਾ ਸਕਦੇ ਆ ਜੀ ਡਿਮਾਂਡ?
ਅਸੀਂ ਜਿਹੜੇ ਹੈਗੇ ਨੇ ਹਰਿਆਣੇ ਦੇ ਮੁੱਖ ਮੰਤਰੀ, ਉਹਨਾਂ ਤੋਂ ਮੰਗ ਕਰਦੇ ਹਾਂ ਕਿ ਇਮੀਡੀਏਟਲੀ ਜਿਹੜਾ ਆ ਉਹ ਜਿਹੜੇ ਜਿਹੜੇ ਵੀ ਉਹਨਾਂ ਨੇ ਫਾਈਨਲ ਨੋਟ, ਸੁਸਾਈਡ ਨੋਟ ਦੇ ਵਿੱਚ ਨਾਮ ਲਿਖੇ ਨੇ, ਉਹਨਾਂ ਸਾਰਿਆਂ ਦੇ ਉੱਤੇ ਐਕਸ਼ਨ ਜਿਹੜਾ ਆ ਉਹ ਕੀਤਾ ਜਾਣਾ ਚਾਹੀਦਾ, ਕਿਉਂਕਿ ਕਾਫੀ ਦੇਖਣ ਦੇ ਵਿੱਚ ਆ ਆ ਰਿਹਾ ਹੈ ਕਿ ਭਾਜਪਾ ਦੇ ਕਾਲ ਦੇ ਵਿੱਚ ਅਨੁਸੂਚਿਤ ਜਾਤੀਆਂ ਦੇ ਉੱਤੇ ਜਿਹੜੇ ਐਕਸਪਲੋਇਟੇਸ਼ਨ ਆ ਉਹਨਾਂ ਦੀ, ਉਹ ਜਿਹੜੀ ਆ ਉਹ ਬਹੁਤ ਵੱਧਦੀ ਜਾ ਰਹੀ ਹੈ।